ਬਾਰਾਮਾਸੀ ਨਿੰਬੂ ਆ ਗਏ ਤੇ ਆਹ ਗਲਗਲ ਆ ਗਈ, ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇਹਨਾਂ ਨੇ ਲਾਈਆਂ ਹੋਈਆਂ ਨੇ। ਇੱਥੇ ਇਹਨਾਂ ਨੇ ਸਾਰੇ ਰੇਟ ਵੀ ਲਿਖੇ ਹੋਏ ਨੇ, ਜਿਵੇਂ ਆਹ ਕਣਕ ਹੋ ਗਈ ਹੈ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬੱਲੋਵਾਲ ਸੌਂਖੜੀ, ਇੱਥੇ ਕੇ ਵੀ ਕੇ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ, ਤੇ ਇੱਥੇ ਅੱਜ ਕਿਸਾਨ ਮੇਲਾ ਹੈ ਛੇ ਸਤੰਬਰ ਨੂੰ। ਜਿਵੇਂ ਹੁਣ ਸਤੰਬਰ ਮਹੀਨੇ ਦੇ ਵਿੱਚ ਯੂਨੀਵਰਸਿਟੀ ਦੇ ਕਿਸਾਨ ਮੇਲੇ ਸ਼ੁਰੂ ਹੋ ਗਏ ਹਨਾ, ਆਪਾਂ ਚੈਨਲ ਤੇ ਆਪਣੇ ਤੇ ਤਰੀਕਾਂ ਵੀ ਪਹਿਲਾਂ ਪਾਈਆਂ ਸੀ। ਪਹਿਲਾ ਕਿਸਾਨ ਮੇਲਾ ਤਿੰਨ ਸਤੰਬਰ ਨੂੰ ਸੀਗਾ ਅੰਮ੍ਰਿਤਸਰ ਵਿਖੇ ਨਾਗ ਕਲਾਂ ਕੇ ਵੀ ਕੇ ਦੇ ਵਿੱਚ। ਅੱਜ ਬੱਲੋਵਾਲ ਸੌਂਖੜੀ ਦੇ ਵਿੱਚ ਜਿਹੜਾ ਇਹ ਕੇ ਵੀ ਕੇ ਬਣਿਆ ਹੋਇਆ ਹੈ, ਇੱਥੇ ਕਿਸਾਨ ਮੇਲਾ ਹੈ। ਸੋ ਆਪਾਂ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀ ਕਿਵੇਂ ਕਿਵੇਂ ਦੀਆਂ ਇੱਥੇ ਸਟਾਲ ਲੱਗੀਆਂ ਹੋਈਆਂ ਨੇ, ਜਿਹੜੀਆਂ ਯੂਨੀਵਰਸਿਟੀ ਦੀਆਂ ਸਟਾਲ ਨੇ, ਜਿਹੜੇ ਕਿਸਾਨਾਂ ਨੂੰ ਬੀਜ ਵੰਡਣੇ ਨੇ ਹਨਾ, ਉਹ ਵੀ ਆਪਾਂ ਸਾਰਾ ਦਿਖਾਵਾਂਗੇ ਕਿਹੜੇ ਕਿਹੜੇ ਬੀਜ ਇੱਥੇ ਜਿਹੜੇ ਵੰਡੇ ਜਾ ਰਹੇ ਨੇ। ਅੱਜ ਦੀ ਵੀਡੀਓ 'ਚ ਬਣੇ ਰਹੋ। ਇੱਧਰ ਬੋਰਡ ਆ ਗਿਆ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜੀ ਆਇਆਂ ਨੂੰ, ਤੇ ਥੱਲੇ ਲਿਖਿਆ ਹੋਇਆ ਖੇਤਰੀ ਖੋਜ ਕੇਂਦਰ PAU ਬੱਲੋਵਾਲ ਸੌਂਖੜੀ। ਤੇ ਇੱਥੇ ਸਾਰਾ ਕਿਸਾਨ ਮੇਲਾ ਲੱਗਿਆ ਹੋਇਆ, ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਥੇ ਜਿਹੜੀਆਂ ਸਟਾਲ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਈਆਂ ਗਈਆਂ ਨੇ, ਅੱਡ ਅੱਡ ਵਿਭਾਗ ਨੇ ਜਿਨ੍ਹਾਂ ਦੇ ਹਨਾ। ਤੇ ਇਹ ਸਾਰੇ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਦੇ ਬਾਰੇ ਜਿਹੜੀ ਜਾਣਕਾਰੀ ਦਿੰਦੇ ਆ। ਤੇ ਇੱਧਰ ਜਿਵੇਂ ਆਹ ਬਾਗਬਾਨੀ ਵਾਲੇ ਹੋ ਗਏ ਹਨਾ, ਇਹ ਇਹਨਾਂ ਵੱਲੋਂ ਸਾਰੀ ਆਪਦੀ ਸਟਾਲ ਜਿਹੜੀ ਲਾਈ ਹੋਈ ਹੈ। ਤੇ ਯੂਨੀਵਰਸਿਟੀ ਦੇ ਜਿਹੜੇ ਅਲੱਗ-ਅਲੱਗ ਵਿਭਾਗ ਨੇ, ਜਿਵੇਂ ਆਹ ਪਲਾਂਟ ਬਰੀਡਿੰਗ ਅਤੇ ਜੈਨੇਟਿਕ ਵਿਭਾਗ ਆ ਗਿਆ ਹਨਾ, ਤੇ ਇਹ ਆਪਾਂ ਦਿਖਾਉਂਦੇ ਆ। ਤੇ ਹੋਰ ਬਹੁਤ ਸਾਰੀਆਂ ਸਟਾਲ ਨੇ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਈਆਂ ਗਈਆਂ ਨੇ। ਤੇ ਇੱਥੇ ਸਾਰੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਸਟਾਲਾਂ ਲਾਈਆਂ ਹੋਈਆਂ ਨੇ, ਜਿਵੇਂ ਇਹਨਾਂ ਨੇ ਉੱਪਰ ਨਾਂ ਵੀ ਆਪਦੇ ਲਿਖ ਕੇ ਦੱਸੇ ਹੋਏ ਨੇ ਨਾ। ਆਹ ਕੜੀ ਪੱਤਾ ਆ ਗਿਆ, ਜਿਵੇਂ ਆਹ ਤੁਲਸੀ ਆ ਗਈ, ਇਹ ਸਾਰੀ ਬਾਗਬਾਨੀ ਵਾਲੀ ਸਟਾਲ ਹੈ ਇੱਥੇ। ਤੇ ਇਹਨਾਂ ਨੇ ਆਪਦੀ ਜਿਹੜੀਆਂ ਕੈਟਾਗਰੀਆਂ ਇੱਥੇ ਲਿਖ ਕੇ ਦੱਸੀਆਂ ਹੋਈਆਂ ਨੇ। ਆਹ ਗ੍ਰੇਪ ਫਰੂਟ ਆ ਗਏ, ਜਿਵੇਂ ਬਾਰਾਮਾਸੀ ਨਿੰਬੂ ਆ ਗਏ, ਤੇ ਆਹ ਗਲਗਲ ਆ ਗਈ, ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇਹਨਾਂ ਨੇ ਲਾਈਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਸਟਾਲ ਦਿਖਾਉਂਦੇ ਹਾਂ, ਜਿਵੇਂ ਆਹ ਪਲਾਂਟ ਬਰੀਡਿੰਗ ਅਤੇ ਜੈਨੇਟਿਕ ਵਿਭਾਗ ਆ ਗਿਆ, ਤੇ ਇਹਨਾਂ ਦੀ ਇਹ ਸਟਾਲ ਹੈ। ਤੇ ਇੱਥੋਂ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ, ਤੇ ਬਾਕੀ ਹੋਰ ਕਿਸਾਨ ਭਰਾ ਸਾਰੇ ਜਾਣਕਾਰੀ ਜਿਹੜੀ ਲੈ ਵੀ ਰਹੇ ਨੇ। ਤੇ ਇੱਥੇ ਜਿਹੜੀਆਂ ਸਾਰੀਆਂ ਕਣਕ ਦੀਆਂ ਕਿਸਮਾਂ ਆ ਗਈਆਂ, ਜਿਵੇਂ ਇੱਥੇ ਲਿਖਿਆ ਹੋਇਆ ਪੀ ਡਬਲਯੂ ਅੱਠ ਸੌ ਚੌਵੀ, ਤੇ ਇੱਧਰ ਆ ਗਈ ਆ ਸੁਨਹਿਰੀ ਪੀ ਡਬਲਯੂ ਸੱਤ ਸੌ ਛਿਆਹਠ, ਇਹ ਆ ਗਈ ਪੀ ਵੀ ਡਬਲਯੂ ਬਿਸਕੁਟ ਇੱਕ ਹਨਾ। ਐਵੇਂ ਸਾਰੀਆਂ ਇੱਥੇ ਜਿਹੜੀਆਂ ਅਲੱਗ-ਅਲੱਗ ਕੈਟਾਗਰੀਆਂ ਨੇ, ਉਹ ਇੱਥੇ ਇਹਨਾਂ ਨੇ ਡਿਸਪਲੇ ਕੀਤੀਆਂ ਹੋਈਆਂ ਨੇ ਯੂਨੀਵਰਸਿਟੀ ਵਾਲਿਆਂ ਨੇ। ਤੇ ਆਹ ਆ ਗਈ ਜਿਵੇਂ ਕਣਕ ਪੀ ਵੀ ਡਬਲਯੂ ਅੱਠ ਸੌ ਛੱਬੀ, ਤੇ ਆਹ ਆ ਗਈ ਪੀ ਵੀ ਡਬਲਯੂ ਅੱਠ ਸੌ ਉਣਹੱਤਰ, ਤੇ ਆਹ ਆ ਗਈ ਪੀ ਵੀ ਡਬਲਯੂ ਇੱਕ ਚਪਾਤੀ। ਜਿਹੜੀਆਂ ਅਲੱਗ-ਅਲੱਗ ਇਹਨਾਂ ਦੀਆਂ ਕੈਟਾਗਰੀਆਂ ਨੇ ਉੱਪਰ ਜਿਹੜੀਆਂ ਲਿਖ ਕੇ ਦੱਸੀਆਂ ਹੋਈਆਂ ਨੇ। ਤੇ ਆਹ ਆ ਗਈ ਜਿਵੇਂ ਪੀ ਵੀ ਡਬਲਯੂ ਜਿੰਕ ਟੂ ਹੋ ਗਈ ਹਨਾ।
ਤੇ ਆਹ ਹੋ ਗਈ ਜਿਵੇਂ ਪੀ ਐਲ ਅੱਠ ਸੌ ਇਕਾਨਵੇਂ, ਆਹ ਹੋ ਗਈ ਪੀ ਬੀ ਡਬਲਿਊ ਸੱਤ ਸੌ ਇਕਹੱਤਰ, ਪੀ ਬੀ ਡਬਲਿਊ ਛੇ ਸੌ ਸੱਠ, ਪੀ ਬੀ ਡਬਲਿਊ ਬਿਸਕੁਟ ਇੱਕ, ਹਨਾ। ਇਹ ਸਾਰੀਆਂ ਇੱਥੇ ਕੈਟਾਗਰੀਆਂ ਜਿਹੜੀਆਂ ਲਿਖ ਕੇ ਦੱਸੀਆਂ ਹੋਈਆਂ ਨੇ। ਤੇ ਆਹ ਆ ਗਈ ਜਿਵੇਂ ਪੀ ਐਲ ਅੱਠ ਸੌ ਇਕਾਨਵੇਂ। ਤੇ ਉਸੇ ਤਰ੍ਹਾਂ ਇੱਥੇ ਆ ਗਈ ਜਿਵੇਂ ਆਹ ਗੋਭੀ ਸਰੋਂ ਪੀ ਜੀ ਐਸ ਐਚ ਇੱਕੀ ਪਚਵੰਜਾ। ਇਹ ਜਿਹੜੇ ਜਿਹੜੇ ਇਹਨਾਂ ਦੇ ਬੀਆਂ ਦੀਆਂ ਕੈਟਾਗਰੀਆਂ ਨੇ, ਉਹ ਇੱਥੇ ਲਿਖੀਆਂ ਹੋਈਆਂ ਨੇ। ਤੇ ਆਹ ਆ ਗਿਆ ਜਿਵੇਂ ਪੀ ਐਚ ਆਰ ਇੱਕ ਸੌ ਛੱਬੀ, ਆਹ ਆ ਗਈ ਕਨੌਲਾ ਕੁਆਲਿਟੀ, ਹੈ ਨਾ, ਆਰ ਸੀ ਐਚ ਵਨ, ਤੇ ਆਹ ਹਾਈਬ੍ਰਿਡ ਆ ਗਈ ਤੇ ਪੀ ਐਚ ਆਰ ਇੱਕ ਸੌ ਸਤਾਈ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਕਨੌਲਾ ਗੋਭੀ ਸਰੋਂ ਆ ਗਈ ਜੀ ਐਸ ਸੀ ਸੱਤ। ਤੇ ਆਹ ਇੱਥੇ ਕੁਛ ਜਿਵੇਂ ਆਹ ਛੋਲਿਆਂ ਦੀਆਂ ਦਾਲ ਆ ਗਈ ਹੈ ਨਾ, ਇਹਦੀਆਂ ਕਿਸਮਾਂ ਨੇ, ਉੱਪਰ ਲਿਖਿਆ ਹੋਇਆ ਛੋਲੇ ਪੀ ਵੀ ਜੀ ਦਸ। ਇਹ ਅਲੱਗ-ਅਲੱਗ ਜਿਹੜੀਆਂ ਕਿਸਮਾਂ ਨੇ, ਉਹ ਇੱਥੇ ਲਾਈਆਂ ਹੋਈਆਂ ਨੇ। ਆਹ ਆ ਗਏ ਛੋਲੇ ਪੀ ਵੀ ਜੀ ਸੱਤ। ਤੇ ਆਹ ਮਸਰ ਆ ਗਏ ਐਲ ਐਲ ਨੌ ਸੌ ਇਕੱਤੀ। ਤੇ ਇੱਥੇ ਆ ਗਏ ਜਿਵੇਂ ਮਸਰ ਐਲ ਐਲ ਤੇਰਾਂ ਸੌ ਤਿਹੱਤਰ। ਆਹ ਆ ਗਏ ਜੀ ਮਾਂਹ, ਮਾਂਹ ਦੀ ਆ ਗਈ ਕਿਸਮ ਗਿਆਰਾਂ ਸੌ ਸੈਂਤੀ। ਐਵੇਂ ਇਹਨਾਂ ਨੇ ਕਿਸਮਾਂ ਇੱਥੇ ਲਿਖ ਕੇ ਜਿਹੜੀਆਂ ਦੱਸੀਆਂ ਹੋਈਆਂ ਨੇ। ਤੇ ਆਹ ਮੂੰਗੀ ਆ ਗਈ ਜੀ ਐਸ ਐਮ ਐਲ ਅਠਾਰਾਂ ਸੌ ਸਤਾਈ, ਉੱਪਰ ਨਾਮ ਸਾਰਿਆਂ ਦੇ ਲਿਖ ਕੇ ਦੱਸੇ ਹੋਏ ਨੇ। ਆਹ ਬਰਸੀਮ ਆ ਗਿਆ ਬੀ ਐਲ ਚੁਤਾਲੀ ਤੇ ਆਹ ਬਰਸੀਮ ਬੀ ਐਲ ਬਿਆਲੀ। ਐਵੇਂ ਅਲੱਗ-ਅਲੱਗ ਸਾਰੀਆਂ ਕਿਸਮਾਂ ਨੇ ਇੱਥੇ। ਆਹ ਜਮੀ ਆ ਗਈ ਜੀ ਓ ਐਲ ਸੋਲਾਂ ਤੇ ਆਹ ਜਮੀ ਓ ਐਲ ਸਤਾਰਾਂ। ਤੇ ਇੱਧਰ ਕੁਛ ਆ ਗੰਨੇ ਦੀਆਂ ਜਿਹੜੀਆਂ ਕਿਸਮਾਂ ਆ ਗਈਆਂ ਹਨਾ। ਤੇ ਇਹਨਾਂ ਨੇ ਸਾਰੀ ਜਾਣਕਾਰੀ ਉੱਪਰ ਜਿਹੜੀ ਲਿਖ ਕੇ ਦਿੱਤੀ ਹੋਈ ਆ, ਉਹ ਝਾੜ ਵੀ ਜਿਹੜਾ ਲਿਖਿਆ ਹੋਇਆ। ਜਿਵੇਂ ਆਹ ਆ ਗਿਆ ਉੱਪਰ ਸੀ ਓ ਪੀ ਬੀ ਪਚਾਨਵੇਂ, ਇਹ ਅਗੇਤੀ ਕਿਸਮ ਹੈ ਤੇ ਔਸਤਨ ਝਾੜ ਵੀ ਇਹਦਾ ਉੱਪਰ ਲਿਖਿਆ ਹੋਇਆ ਦੋ ਸੌ ਪੱਚੀ ਕੁਆਂਟਲ ਪ੍ਰਤੀ ਏਕੜ। ਤੇ ਆਹ ਆ ਗਈ ਜਿਵੇਂ ਸੀ ਓ ਪੀ ਬੀ ਛਿਆਨਵੇਂ ਹੈ ਨਾ, ਇਹ ਵੀ ਅਗੇਤੀ ਕਿਸਮ ਹੈ, ਉੱਪਰ ਇਹਦਾ ਝਾੜ ਜਿਹੜਾ ਲਿਖ ਕੇ ਦੱਸਿਆ ਹੋਇਆ। ਤੇ ਆਹ ਆ ਗਈ ਜਿਵੇਂ ਸੀ ਓ, ਉੱਪਰ ਇਹਨਾਂ ਦੇ ਝਾੜ ਜਿਹੜਾ ਲਿਖ ਕੇ ਦੱਸਿਆ ਹੋਇਆ, ਇਹ ਵੀ ਅਗੇਤੀ ਕਿਸਮ ਆ ਗਈ। ਆਹ ਸੀ ਓ ਇੱਕ ਸੌ ਅਠਾਰਾਂ ਤੇ ਝਾੜ ਇਹਦਾ ਤਿੰਨ ਸੌ ਵੀਹ ਕੁਆਂਟਲ ਏਕੜ ਦਾ ਲਿਖ ਕੇ ਦੱਸਿਆ ਹੋਇਆ। ਤੇ ਆਹ ਸੀ ਓ ਜੇ ਪਚਾਸੀ ਤੇ ਅਗੇਤੀ ਕਿਸਮ ਹੈ ਤੇ ਇਹਦਾ ਔਸਤਨ ਝਾੜ ਤਿੰਨ ਸੌ ਪੰਜ ਆ ਗਿਆ। ਤੇ ਆਹ ਆ ਗਈ ਜੀ ਪਛੇਤੀ ਕਿਸਮ। ਹੁਣ ਇੱਥੇ ਪਛੇਤੀ ਕਿਸਮਾਂ ਆਉਣਗੀਆਂ ਜਿਹੜੀਆਂ, ਇਹ ਸੀ ਓ ਪੀ ਵੀ ਅਠਾਨਵੇਂ ਹੈ ਤੇ ਝਾੜ ਇਹਦਾ ਚਾਰ ਸੌ ਕੁਆਂਟਲ ਲਿਖਿਆ ਹੋਇਆ। ਤੇ ਇੱਥੇ ਆ ਗਿਆ ਜਿਵੇਂ ਆਹ ਦਰਮਿਆਨੀ ਪਛੇਤੀ ਕਿਸਮ ਸੀ ਓ ਦੋ ਸੌ ਅਠੱਤੀ, ਇਹ ਦਰਮਿਆਨੀ ਪਛੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਪੈਂਹਠ ਕੁਆਂਟਲ। ਸੀ ਓ ਜੇ ਅਠਾਸੀ, ਇਹ ਦਰਮਿਆਨੀ ਪਛੇਤੀ ਕਿਸਮ ਆ ਗਈ ਤੇ ਔਸਤਨ ਝਾੜ ਤਿੰਨ ਸੌ ਪੈਂਤੀ ਆ ਗਿਆ ਇਹਦਾ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਯੂਨੀਵਰਸਿਟੀ ਦੀਆਂ। ਤੇ ਉੱਪਰ ਇਹਨਾਂ ਨੇ ਆਪਦੇ ਪੋਸਟਰ ਜਿਹੜੇ ਲਾਏ ਹੋਏ ਨੇ। ਆ ਭੂਮੀ ਵਿਭਾਗ ਆ ਗਿਆ ਸਾਰਾ ਹਨਾ, ਤੇ ਆਰਗੈਨਿਕ ਫਾਰਮਿੰਗ ਦੀ ਆ ਗਈ ਜਿਵੇਂ ਸਟਾਲ ਆ ਸਕੂਲ ਆਫ ਆਰਗੈਨਿਕ ਫਾਰਮਿੰਗ। ਤੇ ਥੱਲੇ ਇਹਨਾਂ ਨੇ ਸਾਰੇ ਇੱਥੇ ਡਿਸਪਲੇ ਵੀ ਜਿਹੜੇ ਕੀਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਉੱਪਰ ਲਿਖ ਕੇ।
ਤੇ ਆ ਇੱਥੇ ਸਾਰਾ ਜਿਵੇਂ ਮੇਥੇ ਆ ਗਏ, ਸੌਂਫ ਆ ਗਈ, ਆਹ ਗੰਡੋਆ ਖਾਦ ਆ ਗਈ, ਇੱਥੇ ਦੇਖ ਸਕਦੇ ਹੋ ਤੁਸੀਂ। ਐਵੇਂ ਸਾਰੇ ਅਲੱਗ-ਅਲੱਗ ਵਿਭਾਗਾਂ ਵੱਲੋਂ ਇੱਥੇ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਆਹ ਉੱਪਰ ਆ ਗਿਆ ਜਿਵੇਂ ਕੀਟ ਵਿਭਾਗ ਹਨਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਕੀਟ ਵਿਭਾਗ ਆ ਗਿਆ। ਤੇ ਇਹ ਆਪਾਂ ਦੇਖਦੇ ਹਾਂ ਇਹਨਾਂ ਨੇ ਜਿਹੜੇ ਕੀੜੇ ਵੀ ਹੋਣਗੇ ਉਹਨਾਂ ਬਾਰੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ ਕਿਹੜਾ ਕੀੜਾ ਮਤਲਬ ਕਿਸ ਤਰ੍ਹਾਂ ਦਾ, ਸਾਰੀ ਜਾਣਕਾਰੀ ਇੱਥੇ ਯੂਨੀਵਰਸਿਟੀ ਵੱਲੋਂ ਦਿੱਤੀ ਹੋਈ ਹੈ। ਤੇ ਇਸ ਤਰ੍ਹਾਂ ਸਾਰੇ ਮਾਡਲ ਇੱਥੇ ਤਿਆਰ ਕੀਤੇ ਹੋਏ ਨੇ ਯੂਨੀਵਰਸਿਟੀ ਵਾਲਿਆਂ ਨੇ ਸਾਰੀ ਜਾਣਕਾਰੀ ਇੱਥੇ। ਤੇ ਆਹ ਵੀ ਪੋਸਟਰ ਬਣਾਏ ਹੋਏ ਨੇ, ਪੋਸਟਰਾਂ ਦੇ ਉੱਪਰ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਥੱਲੇ। ਤੇ ਨਾਲ ਦੀ ਨਾਲ ਇੱਥੇ ਝੋਨੇ ਤੇ ਪੱਤਾ ਲਪੇਟ, ਸੁੰਡੀ ਦਾ ਹਮਲਾ, ਇਹ ਸਾਰੀ ਫਸਲਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਤੇ ਇਹਦੇ ਉੱਪਰ ਲਿਖਿਆ ਹੋਇਆ ਝੋਨੇ ਦੇ ਹਾਨੀਕਾਰਕ ਅਤੇ ਮਿੱਤਰ ਕੀੜੇ, ਤੇ ਸਾਰੀ ਕੀੜਿਆਂ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ, ਜਿਵੇਂ ਪੱਤਾ ਲਪੇਟ ਸੁੰਡੀ ਹੋ ਗਈ, ਝੋਨੇ ਦਾ ਹਿਸਮਾ, ਘਾਹ ਦੇ ਟਿੱਡੇ ਹੋ ਗਏ ਹਨਾ, ਆ ਤਣੇ ਦੇ ਗੜੂਏ, ਚਿੱਟਾ, ਪੀਲਾ, ਗੁਲਾਬੀ, ਸਾਰੇ ਸੁੰਡੀਆਂ ਬਾਰੇ, ਕੀੜਿਆਂ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਤੇ ਨਾਲ ਉਹ ਉੱਥੇ ਕੀੜੇ ਜਿਹੜੇ ਲਾਈਵ ਵੀ ਡਿਸਪਲੇ ਵੀ ਕੀਤੇ ਹੋਏ ਨੇ ਵੀ ਕਿਸ ਤਰ੍ਹਾਂ ਦੇ ਹੁੰਦੇ ਨੇ ਕੀੜੇ। ਤੇ ਆਹ ਮਿੱਤਰ ਕੀੜੇ ਆ ਗਏ, ਜਿਵੇਂ ਡਰੈਗਨ ਫਲਾਈ ਆ ਹਨਾ, ਇਹ ਮਿੱਤਰ ਕੀੜਾ। ਤੇ ਆਹ ਡੈਮਸਲ ਫਲਾਈ ਆ ਗਿਆ, ਆਹ ਮੱਕੜੀਆਂ ਆ ਗਈਆਂ, ਆਹ ਘਾਹ ਦੇ ਟਿੱਡੇ ਆ ਗਏ। ਤੇ ਆਹ ਵੀ ਇੱਥੇ ਮਿੱਤਰ ਕੀੜੇ ਜਿਹੜੇ ਲਿਖੇ ਹੋਏ ਨੇ, ਇਹਨਾਂ ਦੇ ਨਾਮ ਸਾਰੇ ਉੱਪਰ ਲਿਖਿਆ ਹੋਇਆ ਜਿਵੇਂ ਮਿੱਤਰ ਕੀੜੇ। ਲਓ ਜੀ, ਇਸ ਤਰ੍ਹਾਂ ਸਾਰੇ ਹੀ ਯੂਨੀਵਰਸਿਟੀ ਵੱਲੋਂ ਇੱਥੇ ਲਾਏ ਹੋਏ ਨੇ। ਇਹ ਕੀਟ ਵਿਭਾਗ ਸੀਗਾ ਯੂਨੀਵਰਸਿਟੀ ਦਾ ਇਹ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਤੇ ਆਹ ਜਿਵੇਂ ਇੱਥੇ ਪੌਦਾ ਰੋਗ ਵਿਭਾਗ ਆ ਹਨਾ, ਇਹ ਪੌਦਾ ਰੋਗ ਵਿਭਾਗ, ਉਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਇਹਨਾਂ ਨੇ ਦਿੱਤੀ ਹੋਈ ਹੈ ਇੱਥੇ ਯੂਨੀਵਰਸਿਟੀ ਵਾਲਿਆਂ ਨੇ। ਤੇ ਇਹ ਪੌਦਿਆਂ ਦੇ ਜਿਹੜਾ ਹਨਾ, ਇਹ ਸਾਰਾ ਪੌਦਿਆਂ ਦਾ ਵਿਭਾਗ ਆ ਗਿਆ। ਤੇ ਇਹਨਾਂ ਨੇ ਇੱਥੇ ਜਿਹੜੇ ਰੋਗ ਨੇ ਸਾਰਿਆਂ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਆ ਉੱਪਰ ਲਿਖ ਕੇ ਦੱਸਿਆ ਹੋਇਆ। ਇਹਨਾਂ ਤੋਂ ਪੜ੍ਹ ਕੇ ਸਾਰੀ ਜਾਣਕਾਰੀ ਤੁਸੀਂ ਜਿਹੜੀ ਆਪਦੀ ਲੈ ਸਕਦੇ ਹੋ। ਤੇ ਇੱਧਰ ਜਿਵੇਂ ਆ ਗਿਆ ਫਲ ਵਿਭਾਗ ਆ ਗਿਆ ਉੱਪਰ ਯੂਨੀਵਰਸਿਟੀ ਵਾਲਿਆਂ ਦਾ, ਫਲ ਵਿਭਾਗ ਵਾਲਿਆਂ ਨੇ ਸਾਰੇ ਆਪਦੇ ਇੱਥੇ ਲਾਏ ਹੋਏ ਨੇ। ਜਿਵੇਂ PAU ਦਾ ਕੀਨੂ ਆ ਗਿਆ ਇਹ, ਤੇ ਆਹ ਆ ਗਿਆ ਜਿਵੇਂ ਡਬਲਿਊ ਮਾਰਕਟ। ਤੇ ਇਹ ਸਾਰੀਆਂ ਜਿਹੜੀਆਂ ਕਿਸਮਾਂ ਨੇਗੀਆਂ ਇੱਥੇ ਕੀਨੂਆਂ ਦੀਆਂ, ਤੇ ਅਲੱਗ-ਅਲੱਗ ਕਿਸਮਾਂ ਇੱਥੇ ਜਿਹੜੀਆਂ ਲਾਈਆਂ ਹੋਈਆਂ ਨੇ, ਜਿਵੇਂ ਅਰਲੀ ਗੋਲਡ ਆ ਗਿਆ, ਤੇ ਨਾਲ ਇਹਦੇ ਜਾਫਾ ਆ ਗਿਆ, ਤੇ ਆਹ ਮਸੰਮੀ ਆ ਗਈ ਇੱਥੇ। ਤੇ ਇੱਧਰ ਜਿਵੇਂ ਆਹ ਗਲਗਲ ਆ ਗਈ, ਤੇ ਆਹ ਫਲੇਮ ਹੋ ਗਿਆ, ਸਟਾਰ ਰੂਬੀ ਹੋ ਗਈ, P A U fruit fly trap. ਤੇ ਐਵੇਂ ਸਾਰਾ ਇਹਨਾਂ ਨੇ ਇੱਥੇ ਅਲੱਗ-ਅਲੱਗ ਜਾਣਕਾਰੀ ਦਿੱਤੀ ਹੋਈ ਹੈ। ਤੇ ਆਹ ਉੱਪਰ ਆ ਜਿਵੇਂ ਆ ਗਿਆ ਰੈੱਡ ਡਰੈਗਨ, ਤੇ ਆਹ ਰੈੱਡ ਡਰੈਗਨ ਇੱਥੇ ਪਏ ਨੇ, ਤੇ ਵਾਈਟ ਡਰੈਗਨ, ਐਵੇਂ ਸਾਰੀਆਂ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਥੇ ਜਿਵੇਂ ਕੁਛ ਕੁ ਆਹ ਮਟਰਾਂ ਦੀਆਂ ਕਿਸਮਾਂ ਨੇਗੀਆਂ, ਤੇ ਮਟਰ ਅਗੇਤਾ ਸੱਤ ਆ ਗਿਆ ਜਿਵੇਂ, ਤੇ ਪੰਜਾਬ ਉਣਾਨਵੇਂ, ਤੇ ਐਵੇਂ ਸਾਰੀਆਂ ਕਿਸਮਾਂ ਨੇ। ਆ ਪਿਆਜ਼ ਆ ਗਿਆ ਜਿਵੇਂ ਹਨਾ, ਪੀ ਓ ਐਚ ਇੱਕ ਤੇ ਪੀ ਆਰ ਓ ਸੱਤ ਹੋ ਗਿਆ। ਤੇ ਆ ਕੁਛ ਲਸਣ ਦੀਆਂ ਕਿਸਮਾਂ ਆ ਗਈਆਂ ਇੱਥੇ ਦੇਖ ਸਕਦੇ ਹੋ, ਪੀ ਜੀ ਅਠਾਰਾਂ ਹੋ ਗਿਆ ਜਿਵੇਂ, ਪੀ ਡਬਲਿਊ ਦੋ ਹੋ ਗਿਆ, ਤੇ ਇੱਥੇ ਭਿੰਡੀ ਦੀ ਕਿਸਮ ਆ ਗਈ ਜਿਵੇਂ ਪੰਜਾਬ ਸਾਹਬਾਨੀ ਹਨਾ, ਤੇ ਆਹ ਆ ਗਿਆ ਪੰਜਾਬ ਲਾਲਿਮਾ, ਤੇ ਐਵੇਂ ਸਾਰੀਆਂ ਕਿਸਮਾਂ ਨੇ। ਤੇ ਆਹ ਕੁਛ ਮਿਰਚ ਦੀਆਂ ਕਿਸਮਾਂ ਨੇਗੀਆਂ ਇੱਥੇ ਸੀ ਐਚ ਸਤਾਈ ਇੱਥੇ, ਤੇ ਇਸ ਤਰ੍ਹਾਂ ਸਾਰੀਆਂ ਕਿਸਮਾਂ ਇੱਥੇ ਜਿਹੜੀਆਂ ਲਿਖੀਆਂ ਹੋਈਆਂ ਨੇ। ਆਹ ਪੰਜਾਬ ਕੋਮਲ ਆ ਗਈ, ਇਹ ਕੱਦੂ ਦੀਆਂ ਹੋ ਗਈਆਂ ਕਿਸਮਾਂ ਇੱਥੇ, ਪੰਜਾਬ ਬਰਕਤ। ਤੇ ਆਹ ਸਬਜ਼ੀਆਂ ਦੀ ਪੌਸ਼ਟਿਕ ਬਗੀਚੀ ਦਾ ਨਮੂਨਾ ਹਨਾ, ਇਹ ਨਮੂਨਾ ਇਹਨਾਂ ਨੇ ਆਪਦਾ ਤਿਆਰ ਕਰਕੇ ਇੱਥੇ ਯੂਨੀਵਰਸਿਟੀ ਵਾਲਿਆਂ ਨੇ ਦਿਖਾਇਆ ਹੋਇਆ। ਇਹ ਸਾਰੇ ਮਾਡਲ ਆਪਦੇ ਇਹਨਾਂ ਨੇ ਇੱਥੇ ਤਿਆਰ ਕੀਤੇ ਹੋਏ ਨੇ। ਤੇ ਇਸ ਤਰ੍ਹਾਂ ਹੀ ਸਾਰੀਆਂ ਇਹ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਉੱਪਰ ਆ ਗਿਆ ਹੁਣ ਦੇਖ ਸਕਦੇ ਹੋ ਤੁਸੀਂ ਇੰਜੀਨੀਅਰ ਵਿਭਾਗ, ਊਰਜਾ ਇੰਜੀਨੀਅਰ ਵਿਭਾਗ ਆ ਗਿਆ। ਇਹਨਾਂ ਨੇ ਆਪਦੇ ਜਿਹੜੇ ਮਾਡਲ ਨੇ ਇੱਥੇ ਉਹ ਲਿਆਂਦੇ ਹੋਏ ਨੇ ਯੂਨੀਵਰਸਿਟੀ ਵਾਲਿਆਂ ਨੇ, ਊਰਜਾ ਵਿਭਾਗ ਵਾਲਿਆਂ ਨੇ ਸਾਰੇ ਆਪਦੇ ਮਾਡਲ ਤਿਆਰ ਕਰਕੇ। ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ। ਤੇ ਆਹ ਪ੍ਰੋਸੈਸਿੰਗ ਅਤੇ ਫੂਡ ਇੰਜੀਨੀਅਰਿੰਗ ਵਿਭਾਗ ਆ ਗਿਆ, ਤੇ ਐਵੇਂ ਸਾਰੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਪ੍ਰੋਸੈਸਿੰਗ ਫੂਡ ਇੰਜੀਨੀਅਰ ਵਿਭਾਗ। ਤੇ ਆ ਇਹਨਾਂ ਦਾ ਜਿਵੇਂ ਪਿਓਰ ਹਨੀ ਆ ਗਿਆ ਨਾ, ਇਹ ਆਪਦੇ ਸਾਰੇ ਇਹਨਾਂ ਦੇ ਪ੍ਰੋਡਕਟ ਇੱਥੇ ਜਿਹੜੇ ਤਿਆਰ ਕੀਤੇ ਹੋਏ ਨੇ। ਆ ਬਾਸਮਤੀ ਚੌਲ ਆ ਗਏ, ਮਾਂਹ ਆ ਗਏ ਸਾਬਤ, ਸਾਬਤ ਮੂੰਗੀ ਹੋ ਗਈ, ਜਿਹੜੇ ਜਿਹੜੇ ਪ੍ਰੋਡਕਟ ਯੂਨੀਵਰਸਿਟੀ ਨੇ ਤਿਆਰ ਕੀਤੇ ਨੇ। ਤੇ ਇਸ ਤਰ੍ਹਾਂ ਸਾਰੇ ਬਾਸਮਤੀ ਚੌਲ ਆ ਗਏ, ਹਲਦੀ ਆ ਗਈ, ਬੇਸਣ ਆ ਗਿਆ ਜਿਵੇਂ। ਤੇ ਐਵੇਂ ਸਾਰੀ ਇਹਨਾਂ ਨੇ ਆਪਦੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ ਯੂਨੀਵਰਸਿਟੀ ਵਾਲੀਆਂ ਜਿਹੜੀਆਂ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਤੇ ਆਪਦੇ ਮਾਡਲ ਵੀ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਤੇ ਆਹ ਆ ਗਿਆ ਜਿਵੇਂ ਇੱਥੇ ਫਲੋਰੀਕਲਚਰ ਅਤੇ ਲੈਂਡਸਕੇਪਿੰਗ ਵਿਭਾਗ, ਤੇ ਆ ਇੱਥੇ ਕੁਛ ਇਸ ਤਰ੍ਹਾਂ ਦੇ ਸਾਰੇ ਜਿਵੇਂ ਫੁੱਲ ਆ, ਇਹਨਾਂ ਬਾਰੇ ਨਾਮ ਲਿਖੇ ਹੋਏ ਨੇ ਸਾਰੇ ਇਹਨਾਂ ਦੇ। ਆ ਫੁੱਲਾਂ ਦੇ ਬੀਜਾਂ ਦੀ ਵਿਕਰੀ ਇੱਥੇ ਲਿਖਿਆ ਹੋਇਆ, ਇਹ ਫੁੱਲਾਂ ਦੇ ਬੀਜ ਇੱਥੇ ਜਿਹੜੇ ਮਿਲਦੇ ਨੇ, ਸਾਰੇ ਜਿਵੇਂ ਪੈਕ ਕੀਤੇ ਹੋਏ ਨੇ ਅਲੱਗ-ਅਲੱਗ। ਤੇ ਐਵੇਂ ਸਾਰੀਆਂ ਸਟਾਲਸ ਇੱਥੇ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ। ਤੇ ਆਹ ਜਿਵੇਂ ਬਰਮਾ ਡੇਕ ਆ ਗਈ ਹੈ ਨਾ, ਜਿਹੜੇ ਸਾਰੇ ਰੁੱਖ ਆ ਗਏ ਉਹ ਇੱਥੇ ਹੈਗੇ ਨੇ। ਬਰਮਾ ਡੇਕ ਆ ਗਈ ਜਾਂ ਨਿੰਮ ਆ ਗਈ ਇੱਥੇ। ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਲਓ ਜੀ, ਇਹ ਰੁੱਖ ਆ ਗਏ ਸਾਰੇ ਇੱਥੇ, ਰੁੱਖ ਵਾਲੀ ਸਟਾਲ ਜਿਹੜੀ ਲੱਗੀ ਹੋਈ ਆ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ। ਤੇ ਕੁਛ ਕੁ ਸਟਾਲ ਇੱਧਰਲੀ ਸਾਈਡ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਨਾਲ ਦੀ ਨਾਲ ਆ ਜਿਵੇਂ ਡਰੋਨ ਆ ਗਿਆ ਸਪਰੇਅ ਵਾਲਿਆਂ ਦਾ, ਤੇ ਸਪਰੇਅ ਵਾਲਾ ਡਰੋਨ ਆ ਗਿਆ, ਇਹ ਵੀ ਇੱਥੇ ਮਤਲਬ ਪਹੁੰਚੇ ਹੋਈਆਂ ਨੇ ਲੈ ਕੇ। ਇਹ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਇੱਕ ਚ ਦਿਖਾਇਆ ਸੀਗਾ ਹਨਾ। ਤੇ ਤੇ ਆਹ ਸਾਈਡ ਚੱਲਦੇ ਆ, ਤੇ ਇੱਧਰ ਵੀ ਕੁਛ ਕੁ ਸਟਾਲ ਨੇ ਜਿਹੜੀਆਂ ਲੱਗੀਆਂ ਹੋਈਆਂ, ਇਹ ਆਪਾਂ ਜਾ ਕੇ ਦੇਖਦੇ ਆ। ਤੇ ਬਹੁਤ ਵੱਡਾ ਇਹ ਕੇ ਵੀ ਕੇ ਹਨਾ ਸਾਰਾ, ਜਿਵੇਂ ਆਪਾਂ ਦਿਖਾਇਆ ਹੀ ਆ। ਇੱਧਰ ਸਾਰਾ ਇੰਪਲੀਮੈਂਟਸ ਵਾਲੀਆਂ ਸਟਾਲ ਆ ਗਈਆਂ, ਤੇ ਆਹ ਸਾਰੀਆਂ ਯੂਨੀਵਰਸਿਟੀ ਵਾਲੀਆਂ ਸਟਾਲ ਨੇ ਆਹ ਸਾਈਡ। ਤੇ ਇੱਥੇ ਕੁਝ ਹੋਰ ਸਟਾਲ ਜਿਹੜੀਆਂ ਲੱਗੀਆਂ ਹੋਈਆਂ ਨੇ, ਸਾਰੇ ਕਿਸਾਨ ਆ ਜਿਹੜੀ ਜਾਣਕਾਰੀ ਲੈ ਰਹੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਹਨਾ। ਤੇ ਇੱਧਰ ਸਾਰਿਆਂ ਨੇ ਆਪਦੇ ਇਸ ਤਰ੍ਹਾਂ ਬੋਰਡ ਜਿਹੜੇ ਇੱਥੇ ਲਾਏ ਹੋਏ ਨੇ। ਇੱਥੇ ਇਹਨਾਂ ਨੇ ਲਿਖਿਆ ਹੋਇਆ ਜਿਵੇਂ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਹਨਾ, ਇੱਥੇ ਮੈਡੀਕਲ ਕੈਂਪ ਵੀ ਜਿਹੜੇ ਲੱਗੇ ਹੋਏ ਨੇ।
ਤੇ ਇੱਥੇ ਮਾਤਾ ਗੁਜਰੀ ਕਾਲਜ ਵਾਲਿਆਂ ਨੇ ਆਪਦੀ ਪ੍ਰਦਰਸ਼ਨੀ ਜਿਹੜੀ ਲਾਈ ਹੋਈ ਹੈ ਤੇ ਸਰ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਦਿਓ ਜਾਣਕਾਰੀ ਸਟਾਲ ਬਾਰੇ।
ਜਿਹੜੀ ਸਾਡੀ ਸਟਾਲ ਹੈ, ਵੈਸੇ ਮਾਤਾ ਗੁਜਰੀ ਕਾਲਜ ਦੇ ਵਿੱਚ ਸਾਡਾ ਡੀਐਸਟੀ ਦਾ ਪ੍ਰੋਜੈਕਟ ਚੱਲ ਰਿਹਾ, Department of Science and Technology.
ਠੀਕ ਹੈ ਜੀ।
ਉਹਦੇ ਵਿੱਚ ਅਸੀਂ ਡਰਾਈ ਫਲਾਵਰਸ ਦਾ ਕੰਮ ਕਰ ਰਹੇ ਹਾਂ।
ਹਾਂਜੀ।
ਸੋ ਜਿਹੜੀਆਂ ਪੇਂਟਿੰਗਸ ਤੁਸੀਂ ਦੇਖ ਰਹੇ ਹੋ, ਇਹ ਸਾਰੇ ਬੁੱਕ ਮਾਰਕ ਤੇ ਗ੍ਰੀਟਿੰਗ ਕਾਰਡਸ ਨੇ, ਜਿਹੜੇ ਨੈਚੁਰਲ ਪ੍ਰੋਡਕਟਸ ਤੋਂ ਬਣੇ ਹੋਏ ਨੇ, ਜਾਂ ਤਾਂ ਫੁੱਲ ਨੇ ਜਾਂ ਪਲਾਂਟ ਪਾਰਟ ਤੋਂ ਬਣੇ ਹੋਏ ਨੇ।
ਠੀਕ ਹੈ ਜੀ। ਹਾਂਜੀ।
ਸੋ ਨੈਕਸਟ ਜਿਹੜੀਆਂ ਪੇਂਟਿੰਗਸ ਦੇਖ ਰਹੇ ਹੋ, ਇਹਦੇ ਵਿੱਚ ਪਿੱਪਲ ਦੇ ਪੱਤਿਆਂ ਦੇ ਉੱਤੇ ਸਕੈਲਟਨਿੰਗ ਕੀਤੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
That means ਕਿ ਪਹਿਲਾਂ ਪੱਤੇ ਦੇ ਵਿੱਚੋਂ ਹਰਾ ਰੰਗ ਕੱਢ ਕੇ ਉਹਦਾ ਜਿਹੜਾ ਪਿੰਜਰ ਬਚ ਗਿਆ, ਉਹਦੇ ਉੱਤੇ ਪੇਂਟਿੰਗਸ ਹੈ।
ਠੀਕ ਹੈ ਜੀ।
ਸੋ ਨੈਕਸਟ ਜਿਹੜੇ ਫਲਾਵਰਸ ਤੁਸੀਂ ਦੇਖ ਰਹੇ ਹੋ, ਇਹ ਸਾਰੇ ਡਰਾਈ ਫਲਾਵਰਸ ਨੇ।
ਹਾਂਜੀ।
ਇਹਨਾਂ ਚੋਂ ਕੁਝ ਹੈਂਡਮੇਡਸ ਨੇ ਤੇ ਕੁਝ ਜਿਹੜੇ ਨੈਚੁਰਲੀ ਡਰਾਈ ਕੀਤੇ ਹੋਏ ਨੇ।
ਠੀਕ ਹੈ ਜੀ।
ਸੋ ਇਹਨਾਂ 'ਚ ਡਿਫਰੈਂਟ ਬਾਸਕਟਸ ਨੇ, ਉਹ ਵੀ ਹੈਂਡਮੇਡਸ ਨੇ।
ਹਾਂਜੀ।
ਸੋ ਜਿੰਨਾ ਮੈਕਸਿਮਮ ਪ੍ਰੋਡਕਟ ਤੁਸੀਂ ਦੇਖ ਰਹੇ ਹੋ, ਇਹ ਸਾਰਾ ਨੈਚੁਰਲ ਹੈ। ਇਸ ਤੋਂ ਬਿਨਾਂ ਜਿਹੜੇ ਆ ਰੱਖੜੀਆਂ ਤੁਸੀਂ ਦੇਖ ਰਹੇ ਹੋ, ਇਹ ਵੀ ਫਲਾਵਰਸ ਤੋਂ ਬਣੀਆਂ ਹੋਈਆਂ, ਇੱਕ ਵੀ ਪਲਾਸਟਿਕ ਦਾ ਪਾਰਟ ਯੂਜ਼ ਨਹੀਂ ਹੋਇਆ।
ਠੀਕ ਹੈ ਜੀ। ਹਾਂਜੀ।
ਸੋ ਇਹ ਜਿੰਨੀਆਂ ਵੀ ਰੱਖੜੀਆਂ ਨੇ, ਸਾਡੇ ਸਟੂਡੈਂਟਸ ਨੇ ਤਿਆਰ ਕੀਤੀਆਂ ਨੇ।
ਠੀਕ ਹੈ ਜੀ। ਹਾਂਜੀ।
ਔਰ ਇਹਦੀ ਖਾਸ ਗੱਲ ਇਹ ਹੈ ਕਿ ਇੱਕ ਦਿਨ ਦੇ ਵਿੱਚ ਉਹਨਾਂ ਨੇ ਆਲਮੋਸਟ ਤਿੰਨ ਹਜ਼ਾਰ ਦੀ ਸੇਲ ਕੀਤੀ ਹੈ।
ਠੀਕ ਹੈ ਜੀ।
ਸੋ ਇਹ ਪ੍ਰੋਡਕਟ ਸਾਰਾ ਦਾ ਸਾਰਾ ਸਟੂਡੈਂਟਸ ਨੇ ਬਣਾਇਆ।
ਹਾਂਜੀ।
ਸਟੂਡੈਂਟਸ ਤੁਹਾਡੇ ਸਾਹਮਣੇ ਖੜੇ ਨੇ।
ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਸ ਲੱਗੀਆਂ ਹੋਈਆਂ ਨੇ, ਜਿਵੇਂ ਅ, ਕਾ- ਮਾਤਾ ਗੁਜਰੀ ਕਾਲਜ ਵਾਲਿਆਂ ਨੇ ਆਪਦੀ ਸਟਾਲ ਲਾਈ ਹੋਈ ਹੈ, ਸਰ ਉਹਨਾਂ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਤੇ ਇਹ ਆਪਦੇ ਸਾਰੀਆਂ ਚੀਜ਼ਾਂ ਐਵੇਂ ਬਣਾਉਂਦੇ ਨੇ, ਹਨਾ। ਤੇ ਸਟਾਲ ਤੁਸੀਂ ਦੇਖ ਸਕਦੇ ਹੋ ਤੇ ਐਵੇਂ ਸਾਰੇ ਪਹੁੰਚੇ ਹੋਏ ਨੇ ਕਿਸਾਨ ਮੇਲੇ ਦੇ ਵਿੱਚ। ਜੀ ਆਪਾਂ ਸਟਾਲ ਤੇ ਪਹੁੰਚੇ ਹਾਂ, ਸਰ ਹੁਣੀ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ doctor Manpreet Singh, Science Technology and Environment Department, Government of Punjab.
ਠੀਕ ਹੈ ਜੀ।
ਇਹ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਹੈ। ਗਰਾਸ ਰੂਟ ਇਨੋਵੇਟਰਸ ਆਫ ਪੰਜਾਬ ਇੱਕ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਹੈ।
ਹਾਂਜੀ।
ਇਸ ਪ੍ਰੋਗਰਾਮ ਦੇ ਅਧੀਨ ਪੰਜਾਬ ਦੇ ਫਾਰਮਰਸ ਜਾਂ ਕੋਈ ਨਾਨ ਸਾਇੰਸ ਬੈਕਗ੍ਰਾਉਂਡ ਦੇ ਬੰਦੇ, ਜਿਵੇਂ ਕੋਈ ਮਿਸਤਰੀ ਹੋ ਸਕਦਾ ਹੈ, ਕੋਈ ਹੋਰ ਆਪਾਂ ਦੇਖਦੇ ਹਾਂ ਆਪਣੀ ਸੁਸਾਇਟੀ 'ਚ ਕਿਸੇ ਨੇ ਪਸ਼ੂਆਂ ਦੀ ਇੱਕ ਨਸਲ 'ਚ ਸੁਧਾਰ ਕੀਤਾ ਹੋਵੇ, ਬੀਜ 'ਚ ਸੁਧਾਰ ਕੀਤਾ ਹੋਵੇ, ਤਾਂ ਇਸ ਪ੍ਰੋਗਰਾਮ 'ਚ ਉਹ ਅਪਲਾਈ ਕਰ ਸਕਦਾ।
ਹਾਂਜੀ।
ਤਾਂ ਇਹ ਦੋ ਸਾਲ ਪਹਿਲਾਂ ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ।
ਠੀਕ ਹੈ ਜੀ।
ਜਿਵੇਂ ਆਪਾਂ ਦੇਖਾਂਗੇ, ਪਹਿਲੀ ਰੋਅ ਦੇ ਵਿੱਚ ਕਿਸਾਨ ਨੇ, ਇਹਨਾਂ ਨੇ ਅਲੱਗ-ਅਲੱਗ ਇਨੋਵੇਸ਼ਨਾਂ ਕਾਢਾਂ ਕੱਢੀਆਂ ਸੀ, ਜਿਨ੍ਹਾਂ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਸੀ।
ਹਾਂਜੀ।
ਇਸ ਦੇ ਵਿੱਚ ਇਹ ਹੈ ਕਿ ਜੋ ਬੰਦਾ ਸਿਲੈਕਟ ਹੁੰਦਾ ਇਨੋਵੇਟਰ, ਉਹਨੂੰ ਇੱਕ ਲੱਖ ਤੱਕ ਦੀ ਕੈਸ਼ ਪ੍ਰਾਈਜ਼ ਮਨੀ ਹੈ।
ਹਾਂਜੀ।
ਉਸ ਤੋਂ ਬਿਨਾਂ ਡਿਪਾਰਟਮੈਂਟ ਵੱਲੋਂ ਪੇਟੈਂਟ ਫਾਈਲ ਕਰਨ ਲਈ ਤਾਂ ਹੋਰ ਬਹੁਤ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਉਹ ਅੱਗੇ ਬਿਜ਼ਨਸ ਨੂੰ ਕਿਵੇਂ ਲੈ ਕੇ ਜਾ ਸਕਦਾ। ਤੇ ਇਸ ਇਸ ਲਾਸਟ ਈਅਰ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਸੀ, ਬੱਚਿਆਂ ਲਈ ਵੀ ਓਪਨ ਕੀਤਾ ਗਿਆ, ਤੇ ਜਿਵੇਂ ਆਪਾਂ ਦੇਖਾਂਗੇ, ਦੋ ਸਰਕਾਰੀ ਸਕੂਲ ਦੇ ਬੱਚਿਆਂ ਨੇ ਵੀ ਇਹ ਪ੍ਰੋਗਰਾਮ 'ਚ ਅਪਲਾਈ ਕੀਤਾ ਤੇ ਉਹ ਸਿਲੈਕਟ ਹੋਏ।
ਠੀਕ ਹੈ ਜੀ। ਅੱਛਾ ਜੀ।
ਇੱਕ ਬੱਚੇ ਨੇ ਵਾਹਨ ਫਿਊਲ ਡਿਜੀਟਲ ਮੀਟਰ ਬਣਾਇਆ ਤੇ ਇੱਕ ਨੇ ਚੌਪਿੰਗ ਡਸਟਬਿਨ। ਤਾਂ ਇਸ ਸਾਲ ਲਈ ਇਹ ਪ੍ਰੋਗਰਾਮ ਹੁਣ ਚਾਲੂ ਚੱਲ ਲੱਗ ਚੱਲ ਰਿਹਾ। ਤਾਂ ਇਸ ਦੇ ਲਈ ਇੱਕ ਸਾਡੇ ਕੋਲ ਗੂਗਲ ਫਾਰਮ ਦਾ ਲਿੰਕ ਹੈ, ਤੁਸੀਂ ਇਸ ਫਾਰਮ ਤੇ ਅਪਲਾਈ ਕਰ ਸਕਦੇ ਹੋ। ਤਾਂ ਇਹ ਸਾਡਾ ਬਰੋਸ਼ਰ ਹੈ।
ਠੀਕ ਹੈ ਜੀ।
ਅਗਰ ਕਿਸੇ ਪਰਸਨ ਤੋਂ ਅਪਲਾਈ ਨਹੀਂ ਹੁੰਦਾ ਤਾਂ ਸਾਡੀ ਟੀਮ ਉਸ ਨੂੰ ਕੰਟੈਕਟ ਵੀ ਕਰ ਸਕਦੀ ਹੈ, ਅਸੀਂ ਗੂਗਲ ਫਾਰਮ ਭਰਨ ਦੇ ਵਿੱਚ ਉਹਦੀ ਹੈਲਪ ਵੀ ਕਰਾਂਗੇ।
ਹਾਂਜੀ। ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਜਿਵੇਂ ਆ ਗਿਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਖੇਤੀ ਪੁਸਤਕਾਂ। ਇਹ ਪੁਸਤਕਾਂ ਦੀ ਇਹ ਇਹਨਾਂ ਨੇ ਆਪਦੀ ਪ੍ਰਦਰਸ਼ਨੀ ਇੱਥੇ ਲਾਈ ਹੋਈ ਹੈ, ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਪੁਸਤਕਾਂ ਨੇ। ਇੱਥੇ ਕੁਛ ਕੁ ਪੁਸਤਕਾਂ ਜਿਹੜੀਆਂ ਪਈਆਂ ਵੀ ਨੇ। ਐਵੇਂ ਸਾਰੀਆਂ ਇੱਥੇ ਸਟਾਲਾਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਲਾਈਆਂ ਹੋਈਆਂ ਨੇ।
ਇਹ ਸਾਰੀ ਜਾਣਕਾਰੀ ਇਹ ਪੁਸਤਕਾਂ ਦੇ ਵਿੱਚ, ਜਿਵੇਂ ਫਲਦਾਰ ਬੂਟੇ ਹੋ ਗਏ ਉਹਨਾਂ ਬਾਰੇ, ਤੇ ਇੱਥੇ ਇਹਨਾਂ ਨੇ ਸਾਰਾ ਇਹਨਾਂ ਦਾ ਮੁੱਲ ਵੀ ਲਿਖਿਆ ਹੋਇਆ, ਜਿਵੇਂ ਮੈਂਬਰ ਬਣਨ ਵਾਸਤੇ ਸਾਰੀ ਜਾਣਕਾਰੀ ਜਿਹੜੀ ਇੱਥੇ ਇੱਥੇ ਦਿੱਤੀ ਹੋਈ ਹੈ। ਤੇ ਇੱਧਰ ਅੱਗੇ ਚੱਲਦੇ ਹਾਂ, ਇਹ ਪ੍ਰਦਰਸ਼ਨੀ ਬਾਗਬਾਨੀ ਵਿਭਾਗ ਲਿਖਿਆ ਹੋਇਆ ਇਹਨਾਂ ਨੇ। ਤੇ ਇੱਥੇ ਜਿਵੇਂ ਐਵੇਂ ਦੀਆਂ ਚੀਜ਼ਾਂ ਸਾਰੀਆਂ ਇਹ ਤਿਆਰ ਕਰਦੇ ਨੇ। ਉੱਪਰ ਲਿਖਿਆ ਸੈਲਫ ਹੈਲਪ ਗਰੁੱਪਾਂ ਵੱਲੋਂ ਟ੍ਰੇਨਿੰਗ ਲੈ ਕੇ ਜੰਗਲੀ ਉਪਜਾਂ ਤੋਂ ਤਿਆਰ ਕੀਤੇ ਗਏ ਪ੍ਰੋਡਕਟ, ਜਿਹੜੇ ਜੰਗਲੀ ਉਪਜ ਨੇ ਹਨਾ, ਉਹਨਾਂ ਵੱਲੋਂ ਜਿਹੜੇ ਪ੍ਰੋਡਕਟ ਤਿਆਰ ਕੀਤੇ ਨੇ ਉਹ ਨੇ ਇਹਨਾਂ ਕੋਲ। ਜਿਵੇਂ ਆਹ ਕੁਛ ਬੈਗ ਹੋ ਗਏ, ਇੱਥੇ ਦੇਖ ਸਕਦੇ ਹੋ ਸੋਹਣੇ ਸੋਹਣੇ ਬੈਗ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਤੇ ਐਵੇਂ ਸਾਰੀਆਂ ਇਹ ਚੀਜ਼ਾਂ ਇੱਥੋਂ ਤਿਆਰ ਕਰਦੇ ਨੇ। ਜਿਵੇਂ ਆਹ ਆ ਗਿਆ ਇੱਥੇ, ਇਹ ਵੀ ਯੂਨੀਵਰਸਿਟੀ ਵੱਲੋਂ ਜਿਹੜੀ ਸਟਾਲ ਲਾਈ ਹੋਈ ਹੈ, ਇਹ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਤੇ ਜਿਵੇਂ ਇੱਥੇ ਆ ਪਰਾਲੀ ਤੋਂ ਬਣੀ ਹੋਈ ਟੋਕਰੀ ਹੋ ਗਈ ਹੈ ਨਾ, ਅਖਬਾਰਾਂ ਤੋਂ ਬਣੀ ਹੋਈ ਟੋਕਰੀ, ਐਵੇਂ ਦੀ ਇਹ ਸਾਰੀ ਇਹ ਪ੍ਰਦਰਸ਼ਨੀ ਲੱਗੀ ਹੋਈ ਹੈ। ਕਮਾਦ ਤੋਂ ਬਣੀ ਹੋਈ ਟੋਕਰੀ, ਐਵੇਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਫੁਲਕਾਰੀ ਜਿਵੇਂ ਤੁਸੀਂ ਦੇਖ ਸਕਦੇ ਹੋ, ਬਲੋਕ ਪ੍ਰਿੰਟਿੰਗ ਹੋ ਗਈ, ਪੁਰਾਤਨ ਕਢਾਈ ਹੋ ਗਈ। ਤੇ ਇੱਥੇ ਕੁਛ ਆ ਹੋਰ ਪ੍ਰੋਡਕਟ ਆ ਗਏ, ਪਾਪੜ ਅਤੇ ਬੜੀਆਂ ਹੋ ਗਈਆਂ ਜਿਹੜੀਆਂ ਇਹਨਾਂ ਵੱਲੋਂ ਤਿਆਰ ਕੀਤੀਆਂ ਹੋਈਆਂ ਨੇ। ਤੇ ਆਹ ਬੀਜ ਉਤਪਾਦਨ ਹੋ ਗਏ। ਤੇ ਆਹ ਕਣਕ ਪੀ ਬੀ ਡਬਲਿਊ ਅੱਠ ਸੌ ਛੱਬੀ, ਪਿਆਜ਼ ਦੇ ਆ ਗਿਆ ਜਿਵੇਂ। ਤੇ ਇਸ ਤਰ੍ਹਾਂ ਸਾਰੇ ਇਹਨਾਂ ਨੇ ਆਪਦੇ ਪ੍ਰੋਡਕਟ ਇੱਥੇ ਲਾਏ ਹੋਏ ਨੇ। ਯੂਨੀਵਰਸਿਟੀ ਵੱਲੋਂ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ, ਕੁਛ ਕਿਤੇ ਮਾਡਲ ਵੀ ਸਾਰੇ ਲਾਏ ਹੋਏ ਨੇ ਇਹਨਾਂ ਨੇ। ਤੇ ਆਹ ਆ ਗਿਆ ਜਿਵੇਂ ਪੰਜਾਬ ਐਗਰੀਕਲਚਰ ਕ੍ਰਿਸ਼ੀ ਵਿਗਿਆਨ ਹੁਸ਼ਿਆਰਪੁਰ, ਇਹ ਹੁਸ਼ਿਆਰਪੁਰ ਵਾਲਿਆਂ ਵੱਲੋਂ ਲਾਇਆ ਹੋਈ ਆ ਸਟਾਲ, ਜਿਹੜਾ ਕੇ ਵੀ ਕੇ ਹੁਸ਼ਿਆਰਪੁਰ ਹੈ। ਜਿਵੇਂ ਆਪਾਂ ਅੱਜ ਕੇ ਵੀ ਕੇ ਬੱਲੋਵਾਲ ਦੇ ਵਿੱਚ ਪਹੁੰਚੇ ਹੋਏ ਹਾਂ। ਤੇ ਆਹ ਇੱਥੇ ਬੱਕਰੀਆਂ ਲਈ ਛੇ ਮੂੰਹੀ ਖੁਰਲੀ, ਇਹ ਬੱਕਰੀਆਂ ਲਈ ਛੇ ਮੂੰਹੀ ਖੁਰਲੀ ਦਾ ਮਾਡਲ ਇੱਥੇ ਤਿਆਰ ਕੀਤਾ ਹੋਇਆ ਤੇ ਸਾਰੀ ਜਾਣਕਾਰੀ ਇਹਨਾਂ ਵੱਲੋਂ ਜਿਹੜੀ ਦਿੱਤੀ ਹੋਈ ਹੈ। ਬੱਕਰੀ ਪਾਲਣ ਹੋ ਗਿਆ ਜਿਵੇਂ, ਆਹ ਪਸ਼ੂਆਂ ਲਈ ਚੁੰਬਕ ਹੋ ਗਈ ਹੈ ਨਾ। ਤੇ ਆਹ ਕੁਛ ਹੋਰ ਮਾਡਲ ਜਿਹੜੇ ਇੱਥੇ ਤਿਆਰ ਕੀਤੇ ਹੋਏ ਨੇ। ਗੋਟ ਫਾਰਮਿੰਗ ਦਾ ਹੋ ਗਿਆ ਜਿਵੇਂ, ਫਾਰਮ ਹਾਊਸ ਡੇਅਰੀ ਫਾਰਮਿੰਗ ਹੋ ਗਿਆ ਤੇ ਮਸ਼ਰੂਮ ਫਾਰਮਿੰਗ ਹੋ ਗਿਆ ਹੈ ਨਾ। ਤੇ ਆਹ ਕੁਛ ਸ਼ਹਿਦ ਬਾਰੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਆਹ ਚੌਲਾਂ ਦੇ ਪਾਪੜ ਆ ਗਏ। ਇਸ ਤਰ੍ਹਾਂ ਜਿਹੜੇ ਪ੍ਰੋਡਕਟ ਤਿਆਰ ਕੀਤੇ ਜਾਂਦੇ ਨੇ। ਤੇ ਮਾਂਹ ਦੀਆਂ ਵੜੀਆਂ ਹੋ ਗਈਆਂ ਹੈ ਨਾ, ਹਲਦੀ ਹੋ ਗਈ, ਮੱਕੀ ਦਾ ਆਟਾ। ਤੇ ਐਵੇਂ ਸਾਰੇ ਇਹਨਾਂ ਨੇ ਆਪਦੀਆਂ ਸਟਾਲਸ ਲਾਈਆਂ ਹੋਈਆਂ ਨੇ। ਕੇ ਵੀ ਕੇ ਵਾਲੇ ਵੀ ਇੱਥੇ ਸਾਰੇ ਪਹੁੰਚੇ ਹੋਏ ਨੇ, ਯੂਨੀਵਰਸਿਟੀ ਦੀਆਂ ਸਟਾਲ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਆਹ ਜਿਵੇਂ ਆ ਗਿਆ ਪੀ ਏ ਯੂ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ, ਇਹ ਰੋਪੜ ਵਾਲਿਆਂ ਦੀ ਇੱਥੇ ਸਟਾਲ ਲੱਗੀ ਹੋਈ ਹੈ, ਕੇ ਵੀ ਕੇ ਰੋਪੜ ਵਾਲਿਆਂ ਵੱਲੋਂ ਸਟਾਲ ਲੱਗੀ ਹੋਈ ਹੈ। ਤੇ ਇਹਨਾਂ ਨੇ ਵੀ ਇੱਥੇ ਉਸੇ ਤਰ੍ਹਾਂ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਆਹ ਜਿਵੇਂ ਪਸ਼ੂਆਂ ਲਈ ਹੈ ਨਾ ਖੁਰਾਕ ਆ ਗਈ, ਪਸ਼ੂਆਂ ਦੀ ਚਾਟ ਆ ਗਈ ਇੱਥੇ, ਐਵੇਂ ਸਾਰੀਆਂ ਚੀਜ਼ਾਂ ਦੀ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ। ਉਸੇ ਤਰ੍ਹਾਂ ਇੱਥੇ ਮਾਡਲ ਜਿਹੜੇ ਤਿਆਰ ਕੀਤੇ ਹੋਏ ਨੇ ਤੇ ਪਸ਼ੂਆਂ ਲਈ ਮਾਡਲ ਆ ਗਏ ਜਿਵੇਂ ਤਿਆਰ ਕੀਤੇ ਹੋਏ ਇੱਥੇ। ਆ ਗੰਡੋਆ ਖਾਦ ਯੂਨਿਟ ਆ ਗਈ ਇੱਥੇ, ਤੇ ਆਪਦੇ ਮਾਡਲ ਇਹ ਤਿਆਰ ਕਰਕੇ ਲੈ ਕੇ ਆਏ ਹੋਏ ਨੇ। ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਲਿਖਿਆ ਹੋਇਆ। ਪਾਪੂਲਰ ਦੀ ਕਾਸ਼ਤ ਬਾਰੇ ਸਾਰੀ ਜਾਣਕਾਰੀ ਇੱਥੇ ਇਹਨਾਂ ਨੇ ਦਿੱਤੀ ਹੋਈ ਹੈ।
ਤੇ ਐਵੇਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਯੂਨੀਵਰਸਿਟੀਆਂ ਵੱਲੋਂ ਲਾਈ ਹੋਈ ਹੈ ਇਹ। ਤੇ ਆਹ ਉੱਪਰ ਜਿਵੇਂ ਆ ਗਿਆ ਕ੍ਰਿਸ਼ੀ ਵਿਗਿਆਨ ਕੇਂਦਰ ਕਥੂਹਾ, ਇਹ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜਾ ਕਥੂਹਾ, ਉਹਨਾਂ ਵੱਲੋਂ ਇਹ ਸਟਾਲ ਜਿਹੜੀ ਲਾਈ ਹੋਈ ਹੈ ਇੱਥੇ। ਤੇ ਇਹਨਾਂ ਨੇ ਵੀ ਇੱਥੇ ਅਲੱਗ-ਅਲੱਗ ਬੀਜ ਲਾਏ ਹੋਏ ਨੇ। ਇੱਥੇ ਜਿਵੇਂ ਕਣਕ ਦਾ ਬੀਜ ਆ ਗਿਆ, ਇਹ ਡੀ ਵੀ ਡਬਲਿਊ ਇੱਕ ਸੌ ਤਿਹੱਤਰ ਹੋ ਗਿਆ ਹੈ ਨਾ, ਤੇ ਐਚ ਡੀ ਤਿੰਨ ਹਜ਼ਾਰ ਛਿਆਸੀ ਹੋ ਗਿਆ, ਤੇ ਆਹ ਹੋ ਗਿਆ ਜਿਵੇਂ ਇਹ ਵੀ ਹੋ ਗਿਆ ਕਣਕ ਦਾ ਡਬਲਿਊ ਐਚ ਇੱਕ ਹਜ਼ਾਰ ਇੱਕੀ। ਤੇ ਐਵੇਂ ਸਾਰੇ ਇੱਥੇ ਬੀਜ ਜਿਹੜੇ ਲਾਏ ਹੋਏ ਨੇ, ਫਸਲਾਂ ਦੇ ਜਿਹੜੇ ਬੀਜ ਨੇ। ਆਹ ਵੀ ਕਣਕ ਦਾ ਹੋ ਗਿਆ ਜਿਵੇਂ ਡਬਲਿਊ ਐਚ ਇੱਕ ਹਜ਼ਾਰ ਅੱਠ। ਤੇ ਇਹਨਾਂ ਨੇ ਸਾਰੀਆਂ ਇੱਥੇ ਫਸਲਾਂ ਦੇ ਜਿਹੜੇ ਇੱਥੇ ਲਾਏ ਹੋਏ ਨੇ, ਵਰਾਇਟੀਆਂ ਲਾਈਆਂ ਹੋਈਆਂ ਨੇ ਸਾਰੀਆਂ ਅਲੱਗ-ਅਲੱਗ ਵਰਾਇਟੀਆਂ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ। ਤੇ ਕਾਫੀ ਸਾਰੇ ਇੱਥੇ ਕੇ ਵੀ ਕੇ ਵੀ ਪਹੁੰਚੇ ਹੋਏ ਨੇ। ਤੇ ਆਹ ਆ ਗਿਆ ਜਿਵੇਂ ਭੋਜਨ ਅਤੇ ਤਕਨਾਲੋਜੀ ਵਿਭਾਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਇਹਨਾਂ ਨੇ ਵੀ ਆਪਦੀ ਸਟਾਲ ਜਿਹੜੀ ਲਾਈ ਹੋਈ ਹੈ। ਭੋਜਨ ਵਿਭਾਗ ਐਗਰੀਕਲਚਰ ਯੂਨੀਵਰਸਿਟੀ ਦਾ ਹੋ ਗਿਆ, ਤੇ ਇਹਨਾਂ ਵੱਲੋਂ ਵੀ ਇੱਥੇ ਸਟਾਲ ਲਾਈ ਹੋਈ ਹੈ। ਤੇ ਆਪਾਂ ਦਿਖਾਉਂਦੇ ਹਾਂ ਇੱਥੇ ਇਹਨਾਂ ਨੇ ਕੁਛ ਕੁ ਆਪਦੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਹੋਏ ਨੇ, ਇੱਥੇ ਦੇਖ ਸਕਦੇ ਹੋ ਜਿਹੜੇ ਜਿਹੜੇ ਪ੍ਰੋਡਕਟ ਆਹ। ਪੋਟੈਟੋ ਪਰਾਂਠਾ ਮਿਕਸ ਆ ਗਿਆ ਜਿਵੇਂ, ਲਓ ਜੀ, ਕੁਦਰਤੀ ਸਿਰਕਾ ਹੋ ਗਿਆ ਜਿਵੇਂ। ਐਵੇਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਯੂਨੀਵਰਸਿਟੀ ਵੱਲੋਂ ਲਾਈਆਂ ਹੋਈਆਂ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ। ਤੇ ਆਹ ਇੱਥੇ ਆ ਗਿਆ ਜਿਵੇਂ community science college, Punjab agriculture university Ludhiana, ਤੇ ਇਹ ਉਹਨਾਂ ਵੱਲੋਂ ਸਟਾਲ ਲਾਈ ਹੋਈ ਹੈ। ਇਹ ਜਿਵੇਂ ਆ ਗਿਆ ਅਲਸੀ ਦੀ ਪੌਸ਼ਟਿਕ ਮਹੱਤਤਾ ਤੇ ਖੁਰਾਕੀ ਵਰਤੋਂ ਹੈ ਨਾ, ਇਹ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਇਹ ਰਸ ਜਿਹੜੇ ਬਣਾਏ ਹੋਏ ਨੇ, ਪੰਜੀਰੀ ਬਣਾਈ ਹੋਈ ਹੈ ਇੱਥੇ, ਤੇ ਆਹ ਬਿਸਕੁਟ ਹੋ ਗਏ ਜਿਹੜੇ ਬਣਾਏ ਹੋਏ, ਤੇ ਆਹ ਕੁਛ ਸਾਰਾ ਬੈਗ ਹੋ ਗਏ ਜਿਵੇਂ ਜੂਟ ਤੋਂ ਤਿਆਰ ਕਰੇ ਹੋਏ, ਤੇ ਆਹ ਟੋਕਰੀ ਹੋ ਗਈ, ਤੇ ਕੁਛ ਹੋਰ ਸਾਰੀ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ। ਇੱਥੇ ਲਿਖਿਆ ਹੋਇਆ ਘਰੇਲੂ ਸਫਾਈ ਲਈ ਵਾਤਾਵਰਨ ਅਨੁਕੂਲਨ ਤਰੀਕੇ, ਤੇ ਕੁਛ ਕੁ ਘਰੇਲੂ ਸਫਾਈ ਲਈ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਐਵੇਂ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਇਸ ਤਰ੍ਹਾਂ ਸਾਰੇ ਇੱਥੇ ਸਟਾਲ ਲੈ ਕੇ ਆਪਦੀ ਆਪਦੀ ਪਹੁੰਚੇ ਹੋਏ ਨੇ। ਤੇ ਕੇ ਵੀ ਕੇ ਵੀ ਪਹੁੰਚੇ ਹੋਏ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਜਿਵੇਂ ਹੁਸ਼ਿਆਰਪੁਰ ਵਾਲੇ ਆਏ ਹੋਏ ਨੇ, ਤੇ ਅਲੱਗ-ਅਲੱਗ ਜਿਹੜੇ ਇੱਥੇ ਨੇੜੇ ਕੇ ਵੀ ਕੇ ਲੱਗਦੇ ਨੇ ਉਹ ਵੀ ਆਪਦੀਆਂ ਸਟਾਲਾਂ ਇੱਥੇ ਲੈ ਕੇ ਜਿਹੜੇ ਆਏ ਹੋਏ ਨੇ।
ਜਿਵੇਂ ਕਿ ਆਪਾਂ ਨੂੰ ਪਤਾ ਕਿ ਹਾੜੀ ਦੀ ਜਿਹੜੀ ਮੁੱਖ ਫਸਲ ਆ, ਉਹ ਆਪਣੀ ਕਣਕ ਆ। ਕਣਕ ਦੇ ਵਿੱਚ ਪੀ ਬੀ ਡਬਲਿਊ ਅੱਠ ਸੌ ਛੱਬੀ ਜਿਹੜੀ ਕਿਸਮ ਆ, ਇਹ ਦੋ ਸਾਲ ਪਹਿਲਾਂ ਅਸੀਂ ਦਿੱਤੀ ਸੀਗੀ। ਕਾਫੀ ਵਧੀਆ ਇਹਦੇ ਰਿਜ਼ਲਟ ਆ ਰਹੇ ਨੇ, ਸਾਰੇ ਪੰਜਾਬ 'ਚ ਵਧੀਆ ਰਿਜ਼ਲਟ ਨੇ, ਪੰਜਾਬ ਤੋਂ ਬਾਹਰ ਵੀ ਆ ਰਹੇ ਨੇ। ਤਕਰੀਬਨ ਇਹ ਡੇਢ ਸੌ ਦਿਨਾਂ ਦੇ ਵਿੱਚ ਪੱਕ ਜਾਂਦੀ ਆ ਤੇ।
ਤੇ ਇਹ ਜਿੰਨੇ ਵੀ ਯੂਨੀਵਰਸਿਟੀ ਵੱਲੋਂ ਮੇਲੇ ਕਰਵਾਏ ਜਾਂਦੇ ਹੁੰਦੇ ਨੇ ਕੇ ਵੀ ਕਿਆਂ ਦੇ ਵਿੱਚ, ਉੱਥੇ ਕਿਸਾਨਾਂ ਨੂੰ ਜਿਹੜੇ ਬੀਜ ਵੀ ਵੰਡੇ ਜਾਂਦੇ ਹੁੰਦੇ ਨੇ। ਤੇ ਇੱਥੋਂ ਜਿਵੇਂ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਕਣਕ ਪੀ ਵੀ ਡਬਲਿਊ ਛੇ ਸੌ ਸਤੱਤਰ ਹੈ ਨਾ, ਇਹ ਸਾਰੇ ਇੱਥੋਂ ਬੀਜ ਜਿਹੜੇ ਮਿਲਣੇ ਨੇ। ਇੱਥੋਂ ਜਿਵੇਂ ਸਲਿੱਪਾਂ ਜਿਹੜੀਆਂ ਕੱਟੀਆਂ ਜਾਂਦੀਆਂ ਹੁੰਦੀਆਂ ਨੇ। ਤੇ ਇੱਧਰ ਸਾਰੇ ਕਿਸਾਨ ਭਰਾ ਖੜ੍ਹੇ ਵੀ ਨੇ, ਕਿਸਾਨ ਵੀਰ ਸਾਰੇ ਖੜ੍ਹੇ ਨੇ, ਤੇ ਇੱਥੋਂ ਜਿਵੇਂ ਜਾਣਕਾਰੀ ਲੈ ਰਹੇ ਨੇ। ਤੇ ਫਿਰ ਇਹਨਾਂ ਨੂੰ ਅੱਜ ਬੀਜ ਵੀ ਜਿਹੜੇ ਇੱਥੋਂ ਵੰਡੇ ਜਾਣਗੇ। ਹਰੇਕ ਤਰੀਕੇ ਦਾ ਇੱਥੋਂ ਬੀਜ ਮਿਲਦਾ, ਜਿਵੇਂ ਕਣਕ ਦਾ ਹੋ ਗਿਆ, ਉੱਪਰ ਲਿਖਿਆ ਹੋਇਆ, ਉੱਧਰ ਲਿਖ ਕੇ ਦੱਸਿਆ ਹੋਇਆ।
ਤੇ ਬਰਸੀਮ ਹੋ ਗਿਆ ਹਨਾ, ਮਟਰ ਹੋ ਗਿਆ, ਮਸਰ ਹੋ ਗਏ, ਐਵੇਂ ਸਾਰੇ ਇੱਥੇ ਬੀਜ ਜਿਹੜੇ ਵੰਡੇ ਜਾਂਦੇ ਨੇ। ਇੱਥੇ ਜਿਹੜੀਆਂ ਪਰਚੀਆਂ ਕੱਟੀ ਜਾਂਦੀਆਂ ਨੇ, ਜਿਹੜੇ ਵੀ ਇੱਥੇ ਮਤਲਬ ਪੈਸੇ ਜਮ੍ਹਾਂ ਕਰਾ ਕੇ ਹਨਾ ਬੀਆਂ ਦੇ, ਤੇ ਉਹ ਇੱਥੋਂ ਮਤਲਬ ਪਰਚੀਆਂ ਜਿਹੜੀਆਂ ਕੱਟ ਕੇ ਦਿੱਤੀਆਂ ਜਾਂਦੀਆਂ ਨੇ। ਤੇ ਇੱਥੇ ਸਬਜ਼ੀਆਂ ਦੀਆਂ ਕਿੱਟਾਂ ਹੋ ਗਈਆਂ ਜਿਵੇਂ, ਐਵੇਂ ਸਾਰਾ ਇਹਨਾਂ ਨੇ ਲਿਖ ਕੇ ਦੱਸਿਆ ਹੋਇਆ। ਤੇ ਇੱਥੇ ਇਹਨਾਂ ਨੇ ਸਾਰੇ ਰੇਟ ਵੀ ਲਿਖੇ ਹੋਏ ਨੇ, ਜਿਵੇਂ ਆਹ ਕਣਕ ਹੋ ਗਈ ਹੈ ਨਾ, ਕਣਕ ਦੀ ਨਾਲ ਕਿਸਮ ਦੱਸੀ ਹੋਈ ਹੈ, ਜਿਵੇਂ ਪੀ ਵੀ ਡਬਲਿਊ ਅੱਠ ਸੌ ਛੱਬੀ, ਪੈਕਿੰਗ ਦਾ ਨਾਲ ਸਾਈਜ਼ ਵੀ ਦੱਸਿਆ ਹੋਇਆ ਤੇ ਚਾਲੀ ਕਿਲੋਗ੍ਰਾਮ, ਬਾਕੀ ਨਾਲ ਰੇਟ ਲਿਖੇ ਹੋਏ ਨੇ, ਜਿਵੇਂ ਸੋਲਾਂ ਸੌ ਰੁਪਏ ਹੈ ਨਾ ਪ੍ਰਤੀ ਪੈਕਿੰਗ ਦਾ ਰੇਟ ਆ ਗਿਆ। ਇਹ ਸਾਰੇ ਉੱਪਰ ਕਣਕ ਦੇ ਬੀਜ ਨੇ ਅਲੱਗ-ਅਲੱਗ, ਜਿਵੇਂ ਅੱਠ ਸੌ ਚੌਵੀ ਦਾ ਹੋ ਗਿਆ, ਉਹ ਵੀ ਸੋਲਾਂ ਸੌ ਰੁਪਏ, ਤੇ ਨਾਲੇ ਸੱਤ ਸੌ ਛਿਆਹਠ ਸੋਲਾਂ ਸੌ ਰੁਪਏ, ਪੀ ਵੀ ਡਬਲਿਊ ਇੱਕ ਚਪਾਤੀ ਉਹਦਾ ਸਾਢੇ ਚਾਰ ਸੌ ਰੁਪਏ, ਨਾਲ ਦੱਸਿਆ ਹੋਇਆ ਕਿਲੋਗ੍ਰਾਮ ਵੀ ਸਾਰੇ ਦੱਸੇ ਹੋਏ ਨੇ ਵੀ ਕਿੰਨੇ ਕਿਲੋ ਦੀ ਇਹ ਪੈਕਿੰਗ ਹੋਊ, ਸਾਰੇ ਇਹਨਾਂ ਦੇ ਰੇਟ ਜਿਹੜੇ ਵਿੱਚ ਦੱਸੇ ਹੋਏ ਨੇ ਇਹਨਾਂ ਨੇ। ਤੇ ਉਹਦੇ ਨਾਲ ਹੀ ਥੱਲੇ ਜੌਂ ਆ ਗਏ, ਜਿਵੇਂ ਜੌਂ ਦੇ ਪੀ ਐਲ ਅੱਠ ਸੌ ਸੱਤ ਤੇ ਇਹਦਾ ਡੇਢ ਸੌ ਰੁਪਈਆ ਜਿਹੜਾ ਰੇਟ ਲਿਖਿਆ ਹੋਇਆ। ਤੇ ਥੱਲੇ ਛੋਲੇ ਆ ਗਏ, ਜਿਵੇਂ ਮਸਰ ਆ ਗਏ, ਸਾਰਿਆਂ ਦੇ ਇਹਨਾਂ ਨੇ ਮੁੱਲ ਇੱਥੇ ਦੱਸੇ ਹੋਏ ਨੇ। ਇਹ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਵਿੱਚੋਂ ਵੀਡੀਓ ਦੇ ਵਿੱਚੋਂ ਰੋਕ ਕੇ, ਸਾਰਿਆਂ ਦੇ ਮੁੱਲ ਤਕਰੀਬਨ ਇਹਦੇ ਲਿਸਟ ਲਿਖੇ ਹੋਏ ਨੇ। ਆ ਸਬਜ਼ੀਆਂ ਦੀ ਕਿੱਟ ਆ ਗਈ, ਜਿਵੇਂ ਸੌ ਰੁਪਏ ਪ੍ਰਤੀ ਕਿੱਟ। ਤੇ ਬਾਕੀ ਇੱਥੇ ਕੋ ਲਿਖਿਆ ਹੋਇਆ ਸਬਜ਼ੀਆਂ ਦੇ ਬੀਜ, ਉੱਪਰ ਨਾਲ ਇਹਦੀ ਕੈਟਾਗਰੀ ਵੀ ਲਿਖੀ ਹੋਈ ਹੈ ਵੀ ਇਹਦੀ ਕਿਹੜੀ ਕੈਟਾਗਰੀ ਹੈ। ਗਾਜਰ ਪੀ ਸੀ ਇੱਕ ਸੌ ਇਕਾਹਠ ਆ ਗਿਆ, ਇਹ ਅੱਸੀ ਗ੍ਰਾਮ ਹੋਊਗਾ ਇਹਦੇ 'ਚ, ਸੌ ਰੁਪਈਏ ਦਾ ਮੁੱਲ ਹੈ। ਤੇ ਗਾਜਰ, ਫਿਰ ਧਨੀਆ ਆ ਗਿਆ, ਜਿਵੇਂ ਚੀਨੀ ਸਰ੍ਹੋਂ ਹੋ ਗਈ, ਐਵੇਂ ਸਾਰੇ ਇੱਥੇ ਮੁੱਲ ਜਿਹੜੇ ਲਿਖ ਕੇ ਦੱਸੇ ਹੋਏ ਨੇ। ਤੇ ਆਹ ਸਬਜ਼ੀਆਂ ਦੀ ਕਿੱਟ ਦੇ ਵਿੱਚ ਜਿਹੜੇ ਜਿਹੜੀਆਂ ਸਬਜ਼ੀਆਂ ਦੇ ਬੀਜ ਨੇ ਹੈ ਨਾ, ਉਹ ਇੱਥੇ ਇਹਨਾਂ ਨੇ ਲਿਖ ਕੇ ਦੱਸੇ ਹੋਏ ਨੇ, ਜਿਵੇਂ ਗਾਜਰ ਆ ਗਿਆ, ਮੂਲੀ ਆ ਗਈ, ਧਨੀਆ, ਮੇਥਾ, ਪਾਲਕ, ਇਹ ਸਾਰਾ ਕੁਛ ਇੱਥੇ ਇਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਨਾਲ ਦੱਸਿਆ ਹੋਇਆ, ਮੁੱਲ ਵੀ ਇੱਥੇ ਲਿਖੇ ਹੋਏ ਨੇ। ਇਸ ਤਰ੍ਹਾਂ ਸਾਰੇ ਇਹਨਾਂ ਦੇ ਕੇ ਵੀ ਕਿਆਂ ਦੇ ਵਿੱਚ ਮੇਲਿਆਂ ਦੇ ਉੱਤੇ ਬੀਜ ਜਿਹੜੇ ਵੰਡੇ ਜਾਂਦੇ ਹੁੰਦੇ ਨੇ। ਤੇ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੇ ਸਜਾਵਟੀ ਬੂਟੇ ਨੇ ਹੈ ਨਾ, ਜਾਂ ਫਲਾਂ ਵਾਲੇ ਬੂਟੇ ਹੋ ਗਏ, ਉਹ ਵੰਡੇ ਜਾਂਦੇ ਨੇ ਤੇ ਇੱਥੋਂ ਸਾਰੇ ਮਤਲਬ ਖਰੀਦ ਰਹੇ ਨੇ। ਤੇ ਇਸ ਤਰ੍ਹਾਂ ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਵੀ ਬੀਜ ਹੈ ਨਾ, ਬੀਜ ਵੀ ਵੰਡੇ ਜਾਂਦੇ ਨੇ, ਤੇ ਉਸੇ ਤਰ੍ਹਾਂ ਬੀਜਾਂ ਦੇ ਨਾਲ ਨਾਲ ਸਾਰੇ ਸਜਾਵਟੀ ਬੂਟੇ ਵੀ ਇੱਥੋਂ ਜਿਹੜੇ ਵੰਡੇ ਜਾਂਦੇ ਨੇ। ਤੇ ਇੱਥੇ ਸਾਰਾ ਇਹਨਾਂ ਦਾ ਮੁੱਲ ਦੇ ਸਮੇਤ ਹੈ ਨਾ ਰੇਟ ਸਾਰੇ ਲਿਖੇ ਹੋਏ ਨੇ ਪ੍ਰਤੀ ਬੂਟੇ ਦੇ ਹਿਸਾਬ ਨਾਲ। ਤੇ ਇਸ ਤਰ੍ਹਾਂ ਇੱਧਰ ਵੀ ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਮੌਸਮੀ ਫੁੱਲ ਹੋ ਗਏ ਜਿਹੜੇ। ਜਿਹੜੇ ਸਾਰੇ ਕਿਸਾਨ ਭਰਾ ਪਿੱਛੇ ਪਰਚੀਆਂ ਕਟਾ ਰਹੇ ਸੀਗੇ ਤੇ ਉਹ ਸਾਰੇ ਬੀਜ ਇੱਥੇ ਵੰਡੇ ਜਾਣੇ ਨੇ। ਤੇ ਅੱਜ ਜਿਵੇਂ ਇੱਥੇ ਲਾਈਨਾਂ ਲੱਗ ਗਈਆਂ ਹਨਾ, ਉਹ ਸਾਰੀਆਂ ਆਪਦੀਆਂ ਪਰਚੀਆਂ ਕਟਾ ਕੇ ਪੈਸੇ ਭਰ ਕੇ ਉਹ ਇੱਥੇ ਆ ਗਏ। ਤੇ ਆਹ ਟਰਾਲੀਆਂ ਦੇ ਵਿੱਚ ਇੱਥੇ ਬੀਜ ਹੈ ਤੇ ਇੱਥੋਂ ਸਾਰਾ ਬੀਜ ਵੰਡਿਆ ਜਾਣਾ, ਜਿਵੇਂ ਕਣਕ ਦਾ ਬੀਜ ਹੋ ਗਿਆ। ਬਾਕੀ ਇੱਧਰ ਹੋਰ ਸਾਰੀਆਂ ਟਰਾਲੀਆਂ ਖੜੀਆਂ ਨੇ ਤੇ ਸਾਰੇ ਕਿਸਾਨ ਭਰਾ ਇੱਥੇ ਖੜੇ ਨੇ ਲਾਈਨਾਂ ਦੇ ਵਿੱਚ ਹੈ ਨਾ, ਵਾਰੀ ਵਾਰੀ ਸਿਰ ਫਿਰ ਇਹਨਾਂ ਦੀ ਵਾਰੀ ਆਊਗੀ, ਫਿਰ ਇਹਨਾਂ ਨੂੰ ਸਾਰੇ ਇੱਥੇ ਬੀਜ ਜਿਹੜੇ ਉਹ ਵੰਡੇ ਜਾਣਗੇ। ਤੇ ਉਧਰ ਪਿੱਛੇ ਪੈਸੇ ਭਰੇ ਜਾਂਦੇ ਨੇ, ਫਿਰ ਇੱਥੇ ਸਾਰੇ ਬੀਜ ਜਿਹੜੇ ਵੰਡੇ ਜਾਂਦੇ ਨੇ।